ਤੁਸੀਂ ਮੈਨੂੰ ਕੋਈ ਵੀ ਖਾਲੀ ਥਾਂ ਦਿਓ, ਮੈਂ ਉਸ ਨੂੰ ਰੰਗਮੰਚ ਬਣਾ ਦਿਆਂਗਾ। ਤੇ ਵੱਡੇ ਵੱਡੇ ਐਕਟਰ ਪ੍ਰਿਥਵੀ ਰਾਜ ਕਪੂਰ ਵਰਗੇ, ਬਲਰਾਜ ਸਾਹਨੀ ਵਰਗੇ, ਬਲਵੰਤ ਗਾਰਗੀ, ਆਈ ਸੀ ਨੰਦਾ, ਡਾਕਟਰ ਹਰਚਰਨ ਸਿੰਘ ਇਸ ਧਰਤੀ ਦੀ ਗੋਦੀ 'ਚ ਪਲੇ। ਵੇਦਨਾ ਪੈਦਾ ਹੁੰਦੀ ਹੈ, ਵੇਦਨਾ 'ਚੋਂ ਸੰਵੇਦਨਾ ਪੈਦਾ ਹੁੰਦੀ ਹੈ, ਸੰਵੇਦਨਾ 'ਚੋਂ ਚਿੰਤਨ ਪੈਦਾ ਹੁੰਦਾ ਹੈ, ਚਿੰਤਨ 'ਚੋਂ ਸੰਘਰਸ਼ ਪੈਦਾ ਹੁੰਦਾ ਹੈ, ਸੰਘਰਸ਼ ਤੋਂ ਬਾਅਦ ਮੁਕਤੀ ਵੱਲ ਪਹੁੰਚਦੇ ਹਾਂ ਅਸੀਂ। ਇਹ ਸਾਰੀਆਂ ਡਾਇਮੈਂਸ਼ਨਸ ਨੇ ਜਿਹੜੀਆਂ ਜਿਹੜੀਆਂ ਸੰਕਟ 'ਚੋਂ ਪੈਦਾ ਹੁੰਦੀਆਂ ਨੇ, ਜਿਹੜੀਆਂ ਪੀੜ 'ਚੋਂ ਪੈਦਾ ਹੁੰਦੀਆਂ ਨੇ, ਜਿਹੜੀਆਂ ਵੇਦਨਾ ਤੇ ਸੰਵੇਦਨਾ 'ਚੋਂ ਪੈਦਾ ਹੁੰਦੀਆਂ ਨੇ। ਇਹ ਸਾਰੀਆਂ ਡਾਇਮੈਂਸ਼ਨਸ ਆਪਣੇ ਆਪ ਦੀ ਥਾਂ ਤੇ ਬਹੁਤ ਇੰਪੋਰਟੈਂਟ ਨੇ ਤੇ ਸਾਡੇ ਸਾਰਿਆਂ ਕੋਲੇ ਇਹੋ ਜਿਹੀਆਂ ਬਹੁਤ ਸਾਰੀਆਂ ਐਗਜ਼ਾਮਪਲਾਂ ਹੋਣਗੀਆਂ। ਟੈਰਰਿਜ਼ਮ ਦੀਆਂ ਵੀ ਸਾਡੇ ਕੋਲੇ ਬਹੁਤ ਸਾਰੀਆਂ ਉਦਾਹਰਨਾਂ ਨੇ ਕਿ ਬੰਦੇ ਉਧਰ ਸ਼ਿਫਟ ਹੋ ਜਾਂਦੇ ਨੇ, ਉਹਨਾਂ ਦੀ ਟਰਾਂਸਫਰਮੇਸ਼ਨ ਉਧਰ ਹੋ ਜਾਂਦੀ ਹੈ ਕਿਉਂਕਿ ਉਹਨਾਂ ਕੋਲੇ ਉਸ ਕਿਸਮ ਦੀ ਚੇਤਨਾ ਨਹੀਂ ਹੁੰਦੀ। ਜਦੋਂ ਪਾਸ਼ ਇਹ ਕਹਿੰਦਾ ਕਿ ਸਭ ਤੋਂ ਖਤਰਨਾਕ ਹੁੰਦਾ ਮਨੁੱਖ ਦੇ ਸੁਪਨਿਆਂ ਦਾ ਮਰ ਜਾਣਾ, ਤਾਂ ਇਹਦਾ ਮਤਲਬ ਪਾਸ਼ ਸਾਨੂੰ ਇਹ ਕਹਿ ਰਿਹਾ ਹੈ ਕਿ ਹੁਣ ਲੜੋ। ਜਦੋਂ ਕਹਿੰਦਾ ਕਿ ਸਭ ਤੋਂ ਖਤਰਨਾਕ ਉਹ ਅੱਖ ਹੁੰਦੀ ਹੈ, ਸਭ ਕੁਝ ਦੇਖਦੀ ਹੋਈ ਵੀ ਜੋ ਠੰਡੀ ਯੱਖ ਹੁੰਦੀ ਹੈ, ਇਹਦਾ ਮਤਲਬ ਉਹ ਸਾਨੂੰ ਕਹਿ ਰਿਹਾ ਕਿ ਹੁਣ ਇਸ ਤਰ੍ਹਾਂ ਸਰਨਾ ਨਹੀਂ ਹੈਗਾ। ਬਹੁਤ ਹੀ ਸਤਿਕਾਰਯੋਗ ਦੋਸਤੋ, ਪੀਟਰ ਬਰੁੱਕ ਨਾਟਕ ਤੇ ਰੰਗਮੰਚ ਦਾ ਬਹੁਤ ਵੱਡਾ ਚਿੰਤਕ ਹੈ। ਉਹਨਾਂ ਦੀ ਕਿਤਾਬ ਹੈ ਇੱਕ ਦਾ ਐਮਪਟੀ ਸਪੇਸ। ਉਸ ਕਿਤਾਬ ਦਾ ਜਿਹੜਾ ਓਪਨਿੰਗ ਸੈਂਟੈਂਸ ਹੈ, ਪਹਿਲਾ ਵਾਕ, ਉਹ ਇਹ ਹੈ ਕਿ ਤੁਸੀਂ ਮੈਨੂੰ ਕੋਈ ਵੀ ਖਾਲੀ ਥਾਂ ਦਿਓ, ਮੈਂ ਉਸ ਨੂੰ ਰੰਗਮੰਚ ਬਣਾ ਦਿਆਂਗਾ। ਤੇ ਉਹ ਅੱਗੇ ਕਹਿੰਦਾ ਕਿ ਰੰਗਮੰਚ ਹੋਰ ਕੁਝ ਨਹੀਂ, ਬਸ ਇੰਨਾ ਹੀ ਹੈ ਕਿ ਖਾਲੀ ਥਾਂ ਤੋਂ ਇੱਕ ਬੰਦਾ ਕ੍ਰਾਸ ਕਰ ਰਿਹਾ ਹੈ ਤੇ ਕੁਝ ਲੋਕ ਉਹਨੂੰ ਕ੍ਰਾਸ ਕਰਦੇ ਨੂੰ ਦੇਖ ਰਹੇ ਨੇ। ਇਸੇ ਦੇ ਵਿੱਚੋਂ ਹੀ ਐਕਟਰ ਤੇ ਸਪੈਕਟੇਟਰ ਦਾ ਜਿਹੜਾ ਕਨਸੈਪਟ ਨਿਕਲਿਆ ਹੈ। ਤੇ ਅੱਜ ਆਪਾਂ ਨੋਰ੍ਹਾ ਰਿਚਰਡਜ ਦੀ ਇਸ ਪਵਿੱਤਰ ਭੂਮੀ ਤੇ ਬੈਠੇ ਹਾਂ, ਜਿਹੜੀ ਸੰਘਰਸ਼ਾਂ ਦੀ ਭੂਮੀ ਆਇਰਲੈਂਡ ਤੋਂ ਦੂਜੀ ਸੰਘਰਸ਼ਾਂ ਦੀ ਭੂਮੀ ਪੰਜਾਬ ਲਾਹੌਰ ਦੇ ਵਿੱਚ ਪਹੁੰਚੀ, ਰੰਗਮੰਚ ਦਾ ਬੀਜ ਬੀਜਿਆ ਤੇ ਉਸ ਤੋਂ ਬਾਅਦ ਉਹਨੂੰ ਜਦੋਂ ਲੱਗਿਆ ਕਿ ਰੰਗਮੰਚ ਪਿੰਡਾਂ ਦੇ ਵਿੱਚ ਹੋਣਾ ਚਾਹੀਦਾ ਹੈ, ਪੰਜਾਬੀ ਦੇ ਵਿੱਚ ਹੋਣਾ ਚਾਹੀਦਾ ਹੈ, ਤਾਂ ਫਿਰ ਉਹਨੇ ਇੱਥੇ ਪੱਕੇ ਤੌਰ ਤੇ ਆ ਕੇ ਜ਼ਮੀਨ ਖਰੀਦੀ ਤੇ ਇੱਥੇ ਰੰਗਮੰਚ ਸ਼ੁਰੂ ਕੀਤਾ। ਤੇ ਵੱਡੇ ਵੱਡੇ ਐਕਟਰ ਪ੍ਰਿਥਵੀ ਰਾਜ ਕਪੂਰ ਵਰਗੇ, ਬਲਰਾਜ ਸਾਹਨੀ ਵਰਗੇ, ਬਲਵੰਤ ਗਾਰਗੀ, ਆਈ ਸੀ ਨੰਦਾ, ਡਾਕਟਰ ਹਰਚਰਨ ਸਿੰਘ ਇਸ ਧਰਤੀ ਦੀ ਗੋਦੀ 'ਚ ਪਲੇ। ਤੇ ਆਪਾਂ ਉਸ ਮੁਕੱਦਸ ਥਾਂ ਤੇ ਅੱਜ ਬੈਠੇ ਹਾਂ। ਤੇ ਟੌਪਿਕ ਬਹੁਤ ਖੂਬਸੂਰਤ ਚੁਣਿਆ ਕੇਵਲ ਧਾਲੀਵਾਲ ਹੋਰਾਂ ਨੇ, ਅਵਾਮੀ ਸੰਘਰਸ਼ ਤੇ ਰੰਗਮੰਚ। ਆਪਾਂ ਦੋਨੇ ਕਨਸੈਪਟ ਤੇ ਗੱਲ ਕਰਾਂਗੇ। ਇੱਕ ਸਾਈਕਲ ਹੈ ਮਨੁੱਖ ਦੀ ਜ਼ਿੰਦਗੀ ਦਾ ਕਿ ਮਨੁੱਖ ਇੱਕ ਨਾਰਮਲ ਜ਼ਿੰਦਗੀ ਜਿਉਂਦਾ ਹੈ। ਉਹ ਨਾਰਮਲ ਜ਼ਿੰਦਗੀ ਜਿਉਂਦੇ ਜਿਉਂਦੇ ਬਹੁਤ ਸਾਰੇ ਸੰਕਟ ਆਉਂਦੇ ਨੇ। ਸੰਕਟਾਂ ਤੋਂ ਬਾਅਦ ਵੇਦਨਾ ਪੈਦਾ ਹੁੰਦੀ ਹੈ, ਵੇਦਨਾ ਚੋਂ ਸੰਵੇਦਨਾ ਪੈਦਾ ਹੁੰਦੀ ਹੈ, ਸੰਵੇਦਨਾ ਚੋਂ ਚਿੰਤਨ ਪੈਦਾ ਹੁੰਦਾ ਹੈ, ਚਿੰਤਨ ਚੋਂ ਸੰਘਰਸ਼ ਪੈਦਾ ਹੁੰਦਾ ਹੈ, ਸੰਘਰਸ਼ ਤੋਂ ਬਾਅਦ ਮੁਕਤੀ ਵੱਲ ਪਹੁੰਚਦੇ ਹਾਂ ਅਸੀਂ। ਜਦੋਂ ਮੁਕਤੀ ਪ੍ਰਾਪਤ ਕਰ ਲੈਂਦੇ ਹਾਂ, ਉਸ ਤੋਂ ਬਾਅਦ ਫਿਰ ਸਾਈਕਲ ਚੱਲਦਾ ਇਹ, ਫਿਰ ਸੰਘਰਸ਼ ਦੀ ਖਾਸ ਤੌਰ ਤੇ ਗੱਲ ਕਰਦੇ ਹਾਂ। ਜਿਹੜੇ ਸੰਕਟ ਨੇ ਉਹ ਵੇਦਨਾ ਪੈਦਾ ਕਰਦੇ ਨੇ, ਸੰਵੇਦਨਾ ਪੈਦਾ ਕਰਦੇ ਨੇ, ਪਰ ਉਸ ਤੋਂ ਬਾਅਦ ਇਸ ਵੇਦਨਾ ਤੇ ਸੰਵੇਦਨਾ ਦੇ ਬਹੁਤ ਸਾਰੇ ਰਾਹ ਹੁੰਦੇ ਨੇ। ਉਹਨਾਂ ਦੇ ਵਿੱਚੋਂ ਇੱਕ ਰਾਹ ਡਿਪਰੈਸ਼ਨ ਦਾ ਵੀ ਹੁੰਦਾ ਹੈ, ਇੱਕ ਰਾਹ ਖੁਦਕੁਸ਼ੀ ਦਾ ਵੀ ਹੁੰਦਾ ਹੈ, ਇੱਕ ਰਾਹ ਨਸ਼ਿਆਂ ਦੇ ਵਿੱਚ ਗਲਤਾਨ ਹੋਣ ਦਾ ਵੀ ਹੁੰਦਾ ਹੈ, ਇੱਕ ਰਾਹ ਅੱਤਵਾਦ ਦਾ ਵੀ ਹੈ, ਇੱਕ ਰਾਹ ਹੈਗਾ ਵਿਅਕਤੀਗਤ ਤੌਰ ਤੇ ਪ੍ਰੋਟੈਸਟ ਕਰਨ ਦਾ, ਤੇ ਜਿਹੜਾ ਸਭ ਤੋਂ ਵੱਡਾ ਤੇ ਅਸਲ ਰਾਹ ਹੈ ਉਹ ਹੈ ਅਵਾਮੀ ਸੰਘਰਸ਼ ਦਾ। ਇਹ ਸਾਰੀਆਂ ਡਾਇਮੈਂਸ਼ਨਸ ਨੇ ਜਿਹੜੀਆਂ ਜਿਹੜੀਆਂ ਸੰਕਟ ਚੋਂ ਪੈਦਾ ਹੁੰਦੀਆਂ ਨੇ, ਜਿਹੜੀਆਂ ਪੀੜ ਚੋਂ ਪੈਦਾ ਹੁੰਦੀਆਂ ਨੇ, ਜਿਹੜੀਆਂ ਵੇਦਨਾ ਤੇ ਸੰਵੇਦਨਾ ਚੋਂ ਪੈਦਾ ਹੁੰਦੀਆਂ ਨੇ। ਇਹ ਸਾਰੀਆਂ ਡਾਇਮੈਂਸ਼ਨਸ ਆਪਣੇ ਆਪ ਦੀ ਥਾਂ ਤੇ ਬਹੁਤ ਇੰਪੋਰਟੈਂਟ ਨੇ ਤੇ ਸਾਡੇ ਸਾਰਿਆਂ ਕੋਲੇ ਇਹੋ ਜਿਹੀਆਂ ਬਹੁਤ ਸਾਰੀਆਂ ਐਗਜ਼ਾਮਪਲਾਂ ਹੋਣਗੀਆਂ। ਸਾਡੇ ਕੋਲੇ ਡਿਪਰੈਸ਼ਨ ਦੀਆਂ ਵੀ ਬਹੁਤ ਸਾਰੀਆਂ ਐਗਜ਼ਾਮਪਲ ਨੇ। ਸਾਡੀ ਆਪਣੀ ਖੱਬੇ ਪੱਖੀ ਲਹਿਰ ਦੇ ਵਿੱਚ ਵੀ ਜਿਹੜੇ ਅਵਾਮੀ ਸੰਘਰਸ਼ ਦਾ ਮਾਡਲ ਲੈ ਕੇ ਚੱਲੇ ਸੀ, ਉਹਦੇ ਵਿੱਚ ਵੀ ਡਿਪਰੈਸ਼ਨ ਦੀਆਂ ਸਾਡੇ ਕੋਲ ਬਹੁਤ ਸਾਰੀਆਂ ਐਗਜ਼ਾਮਪਲਾਂ ਨੇ। ਤੇ ਕੁਝ ਬੰਦੇ ਜਿਨ੍ਹਾਂ ਨੇ ਬਹੁਤ ਵੱਡੇ ਪੱਧਰ ਤੇ ਕੰਮ ਕੀਤਾ, ਪਰ ਬਾਅਦ ਦੇ ਵਿੱਚ ਕਿਤੇ ਨਾ ਕਿਤੇ ਡਿਪਰੈਸ਼ਨ ਦੇ ਵਿੱਚ ਆ ਗਏ। ਖੁਦਕੁਸ਼ੀ ਦੀਆਂ ਵੀ ਸਾਡੇ ਕੋਲ ਬਹੁਤ ਸਾਰੀਆਂ ਉਦਾਹਰਨਾਂ ਨੇ, ਟੈਰਰਿਜ਼ਮ ਦੀਆਂ ਵੀ ਸਾਡੇ ਕੋਲ ਬਹੁਤ ਸਾਰੀਆਂ ਉਦਾਹਰਨਾਂ ਨੇ ਕਿ ਬੰਦੇ ਉਧਰ ਸ਼ਿਫਟ ਹੋ ਜਾਂਦੇ ਨੇ, ਉਹਨਾਂ ਦੀ ਟਰਾਂਸਫਰਮੇਸ਼ਨ ਉਧਰ ਹੋ ਜਾਂਦੀ ਹੈ ਕਿਉਂਕਿ ਉਹਨਾਂ ਕੋਲ ਉਸ ਕਿਸਮ ਦੀ ਚੇਤਨਾ ਨਹੀਂ ਹੁੰਦੀ ਹੈ।
ਪਰ ਜੇ ਸਾਨੂੰ ਸੱਚਮੁੱਚ ਚੇਤਨਾ ਮਿਲ ਜੇ ਤਾਂ ਅਸੀਂ ਫਿਰ ਅਵਾਮੀ ਸੰਘਰਸ਼ ਦੇ ਰਾਹ ਪੈਂਦੇ ਹਾਂ ਤੇ ਇੱਥੇ ਰੰਗਮੰਚ ਦੀ ਭੂਮਿਕਾ ਸਾਹਮਣੇ ਆਉਂਦੀ ਹੈ। ਜਿਹੜਾ ਰੰਗਮੰਚ ਹੈ, ਇਹ ਸਾਨੂੰ ਸੰਘਰਸ਼ ਦੀ ਲੋੜ ਦੱਸਦਾ ਹੈ। ਇਕੱਲਾ ਰੰਗਮੰਚ ਨਹੀਂ, ਸਾਰੀਆਂ ਕਲਾਵਾਂ, ਸਾਰਾ ਸਾਹਿਤ। ਜਦੋਂ ਪਾਸ਼ ਇਹ ਕਹਿੰਦਾ ਕਿ ਸਭ ਤੋਂ ਖਤਰਨਾਕ ਹੁੰਦਾ ਮਨੁੱਖ ਦੇ ਸੁਪਨਿਆਂ ਦਾ ਮਰ ਜਾਣਾ, ਤਾਂ ਇਹਦਾ ਮਤਲਬ ਪਾਸ਼ ਸਾਨੂੰ ਇਹ ਕਹਿ ਰਿਹਾ ਹੈ ਕਿ ਹੁਣ ਲੜੋ, ਹੁਣ ਜੂਝੋ। ਜਦੋਂ ਕਹਿੰਦਾ ਕਿ ਸਭ ਤੋਂ ਖਤਰਨਾਕ ਉਹ ਅੱਖ ਹੁੰਦੀ ਹੈ, ਸਭ ਕੁਝ ਦੇਖਦੀ ਹੋਈ ਵੀ ਜੋ ਠੰਡੀ ਯੱਖ ਹੁੰਦੀ ਹੈ, ਇਹਦਾ ਮਤਲਬ ਉਹ ਸਾਨੂੰ ਕਹਿ ਰਿਹਾ ਕਿ ਹੁਣ ਇਸ ਤਰ੍ਹਾਂ ਸਰਨਾ ਨਹੀਂ ਹੈਗਾ। ਸੋ ਕਲਾਵਾਂ, ਸਾਹਿਤ, ਰੰਗਮੰਚ ਸਾਨੂੰ ਸੰਘਰਸ਼ ਦੀ ਲੋੜ ਬਾਰੇ ਦੱਸਦੀਆਂ ਨੇ ਤੇ ਸੰਘਰਸ਼ ਦੇ ਰਾਹਾਂ ਬਾਰੇ ਦੱਸਦੀਆਂ ਨੇ, ਤੇ ਥੀਏਟਰ ਉਹਦਾ ਬਹੁਤ ਮਹੱਤਵਪੂਰਨ ਸੰਦ ਹੈ। ਇੱਕ ਬਹੁਤ ਵੱਡਾ ਚਿੰਤਕ ਹੈ ਅਗਸਤੋ ਬੋਲ, ਉਹ ਇੱਕ ਥਾਂ ਤੇ ਲਿਖਦਾ ਹੈ ਕਿ theatre itself is not revolutionary, it is a rehearsal of revolution. Theatre ਆਪਣੇ ਆਪ 'ਚ ਕ੍ਰਾਂਤੀ ਨਹੀਂ ਹੁੰਦਾ, ਥੀਏਟਰ ਕ੍ਰਾਂਤੀ ਦੀ ਰਿਹਰਸਲ ਕਰਾਉਂਦਾ ਹੈ। ਇਹ ਨਾਟਕ ਦੀ ਭਾਸ਼ਾ ਦੇ ਵਿੱਚ ਉਹਨੇ ਕਿਹਾ ਕਿ ਥੀਏਟਰ ਥੀਏਟਰ ਕ੍ਰਾਂਤੀ ਲਈ ਰਿਹਰਸਲ ਹੈ ਸਾਡੀ, ਇਹ ਕ੍ਰਾਂਤੀ ਲਈ ਤਿਆਰ ਕਰਦਾ ਸਾਨੂੰ। ਤੇ ਥੀਏਟਰ ਦੀ ਪਹੁੰਚ ਵਿਸ਼ਾਲ ਜਨਸਮੂਹ ਤੱਕ ਹੁੰਦੀ ਹੈ। ਇੱਕ ਕਿਤਾਬ ਦੀ ਪਹੁੰਚ ਵੱਧ ਤੋਂ ਵੱਧ ਪੰਜ ਸੌ ਸੱਤ ਸੌ ਬੰਦਿਆਂ ਤੱਕ ਹੁੰਦੀ ਹੈ, ਪਾਠਕਾਂ ਤੱਕ ਹੁੰਦੀ ਹੈ, ਪਰ ਥੀਏਟਰ ਇੱਕੋ ਸਟੇਜ ਤੇ ਹਜ਼ਾਰਾਂ ਲੱਖਾਂ ਬੰਦਿਆਂ ਤੱਕ ਕਨਵੇ ਹੋ ਜਾਂਦਾ ਹੈ। ਸੋ ਥੀਏਟਰ ਤਾਂ ਪਾਵਰਫੁੱਲ ਹੈ, ਥੀਏਟਰ ਲਾਈਵ ਹੈ ਤਾਂ ਪਾਵਰਫੁੱਲ ਹੈ। ਸੋ ਅਵਾਮੀ ਸੰਘਰਸ਼ ਦੇ ਵਿੱਚ ਥੀਏਟਰ ਦੀ ਜਿਹੜੀ ਭੂਮਿਕਾ ਹੈ ਉਹ ਬਹੁਪੱਖੀ ਹੈ, ਬਹੁਤ ਪਾਸਾਰੀ ਹੈ। ਅਸੀਂ ਹੁਣੇ ਬਹੁਤ ਵੱਡਾ ਸੰਘਰਸ਼ ਲੜ ਕੇ ਹਟੇ ਹਾਂ, ਤੁਸੀਂ ਉਸ ਨੂੰ ਮਨ 'ਚ ਰੱਖ ਕੇ, ਉਸ ਨੂੰ ਚੇਤੇ 'ਚ ਰੱਖ ਕੇ ਮਹਿਸੂਸ ਕਰਿਓ ਕਿ ਥੀਏਟਰ ਦੀ ਕਿਹੋ ਜਿਹੀ ਭੂਮਿਕਾ ਸੀ। ਸੰਘਰਸ਼ ਦੀ ਲੋੜ, ਸੰਘਰਸ਼ ਕਿਉਂ ਕਰਨਾ ਚਾਹੀਦਾ ਹੈ, ਸੰਘਰਸ਼ ਦੇ ਰਾਹਾਂ ਦੀ ਨਿਸ਼ਾਨਦੇਹੀ, ਸੰਘਰਸ਼ ਦੀ ਪ੍ਰੇਰਨਾ ਸ਼ਕਤੀ, ਸੰਘਰਸ਼ ਦੇ ਮੁੱਦਿਆਂ ਨੂੰ ਲੋਕਾਂ ਤੱਕ ਲੈ ਕੇ ਜਾਣਾ, ਲੋਕਾਂ ਨੂੰ ਮਾਨਸਿਕ ਰੂਪ ਲਈ ਸੰਘਰਸ਼ ਲਈ ਤਿਆਰ ਕਰਨਾ, ਲੋਕਾਂ ਨੂੰ ਜੂਝ ਮਰਨ ਦਾ ਸੱਦਾ ਦੇਣਾ, ਸੰਘਰਸ਼ ਦੇ ਵੱਖ-ਵੱਖ ਪਹਿਲੂਆਂ ਨੂੰ ਡੀਕੋਡ ਕਰਨਾ, ਸੰਘਰਸ਼ ਦੇ ਅੰਤਰਵਿਰੋਧਾਂ ਨੂੰ, ਸੰਘਰਸ਼ ਦੀਆਂ ਸੀਮਾਵਾਂ ਨੂੰ ਸਾਹਮਣੇ ਲਿਆਉਣਾ, ਸੰਘਰਸ਼ਾਂ ਦੀ ਪਰੰਪਰਾ ਨੂੰ ਸਾਡੇ ਸਾਹਮਣੇ ਪੇਸ਼ ਕਰਨਾ। ਜਦੋਂ ਇੱਕ ਸੰਘਰਸ਼ ਚੱਲਦਾ, ਇਕੱਲਾ ਇੱਕ ਸੰਘਰਸ਼ ਨਹੀਂ ਚੱਲਦਾ। ਜਦੋਂ ਕਿਸਾਨੀ ਦਾ ਸੰਘਰਸ਼ ਲੜਿਆ ਗਿਆ, ਉਹਦੇ ਪਿੱਛੇ ਪੰਜਾਬ ਦੀ ਉਹ ਸਾਰੀ ਜੁਝਾਰੂ ਪਰੰਪਰਾ ਸੀ ਜਿਹੜੀ ਗੁਰੂ ਸਾਹਿਬਾਨਾਂ ਤੋਂ ਸ਼ੁਰੂ ਹੁੰਦੀ ਹੈ, ਜਿਹੜੀ ਬੰਦਾ ਬਹਾਦਰ ਰਾਹੀਂ ਹੁੰਦੀ ਹੋਈ ਸਾਡੇ ਤੱਕ ਪਹੁੰਚਦੀ ਹੈ, ਸਾਡੇ ਸਮਿਆਂ ਤੱਕ ਪਹੁੰਚਦੀ ਹੈ।
ਤਾਂ ਰੰਗਮੰਚ ਦਾ ਇੱਥੇ ਬਹੁਤ ਵੱਡੀ ਭੂਮਿਕਾ ਹੈ ਕਿ ਰੰਗਮੰਚ ਉਹ ਸਮੁੱਚੀ ਪਰੰਪਰਾ ਨੂੰ ਸਾਡੇ ਸਾਹਮਣੇ ਪੇਸ਼ ਕਰਦਾ ਹੈ। ਸਾਡੇ ਬਹੁਤ ਸਾਰੇ ਨਾਟਕ ਨੇ, ਇਹਦੇ ਦਰਮਿਆਨ ਹੀ, ਕਿਸਾਨੀ ਸੰਘਰਸ਼ ਦੇ ਦਰਮਿਆਨ ਉਹ ਨਾਟਕ ਹੁੰਦੇ ਰਹੇ। ਕਿਤੇ ਪਗੜੀ ਸੰਭਾਲ ਜੱਟਾ ਲਹਿਰ ਦਾ ਜ਼ਿਕਰ ਹੁੰਦਾ ਰਿਹਾ, ਕਿਤੇ ਬੰਦਾ ਬਹਾਦਰ ਦਾ ਜ਼ਿਕਰ ਹੁੰਦਾ ਰਿਹਾ, ਕਿਤੇ ਖੁਸ਼ ਹੈਸੀਅਤੀ ਦਾ ਮੋਰਚਾ ਬਹੁਤ ਵੱਡਾ ਲੱਗਿਆ ਪੰਜਾਬ ਦੇ ਵਿੱਚ, ਜਿਹਦੇ ਵਿੱਚ ਰੰਗਮੰਚ ਦੀ ਬਹੁਤ ਵੱਡੀ ਭੂਮਿਕਾ ਸੀ। ਇਕੱਲਾ ਉਹਦਾ ਨਾਟਕ ਨਹੀਂ ਕੀਤਾ, ਉਦੋਂ ਰੰਗਮੰਚ ਦੇ ਕਲਾਕਾਰ ਗ੍ਰਿਫਤਾਰ ਵੀ ਹੋਏ, ਪੂਰੀ ਦੀ ਪੂਰੀ ਸਟੇਜ ਨੂੰ ਪੁਲਿਸ ਨੇ ਕੈਪਚਰ ਕਰ ਲਿਆ, ਕਿਉਂਕਿ ਉਹ ਇਕੱਲੇ ਰੰਗਮੰਚ ਨਹੀਂ ਕਰਦੇ ਸੀ, ਉਹ ਉਹ ਕ੍ਰਾਂਤੀ ਦੇ ਕ੍ਰਾਂਤੀ ਲਿਆਉਣ ਵਾਲੇ ਕ੍ਰਾਂਤੀਕਾਰੀ ਵੀ ਸੀ ਆਪ। ਸੰਘਰਸ਼ ਵਿੱਚ ਜਿਹੜੇ ਨਾਇਕ ਸ਼ਹੀਦ ਹੁੰਦੇ ਨੇ, ਉਹਨਾਂ ਨਾਇਕਾਂ ਨੂੰ ਰੰਗਮੰਚ ਤੇ ਪੇਸ਼ ਕਰਨਾ, ਉਹਨਾਂ ਨਾਇਕਾਂ ਬਾਰੇ ਨਾਟਕ ਲਿਖਣੇ ਤੇ ਪੇਸ਼ ਕਰਨੇ ਤੇ ਭਵਿੱਖ ਦੇ ਸੰਘਰਸ਼ਾਂ ਦੀ ਸੰਕੇਤਕ ਨਿਸ਼ਾਨਦੇਹੀ ਕਰਨਾ, ਇਹ ਸਾਰੀ ਅਵਾਮੀ ਸੰਘਰਸ਼ ਦੇ ਵਿੱਚ ਰੰਗਮੰਚ ਦੀ ਭੂਮਿਕਾ ਹੈ। ਸੋ ਬਹੁਤ ਪਸਾਰੀ ਤੇ ਬਹੁਤ ਵੱਡੀ ਭੂਮਿਕਾ ਹੈ ਥੀਏਟਰ ਦੀ। ਸੱਚਮੁੱਚ ਥੀਏਟਰ ਰਿਹਰਸਲ ਹੈ ਸਾਰੀਆਂ ਕ੍ਰਾਂਤੀਆਂ ਦੀ, ਤੇ ਇਹਦਾ ਪ੍ਰੈਕਟੀਕਲ ਰੂਪ ਅਸੀਂ ਦੋ ਉਦਾਹਰਨਾਂ ਰਾਹੀਂ ਸਮਝ ਸਕਦੇ ਹਾਂ। ਜਦੋਂ ਅਸੀਂ ਪੂਰੇ ਵਿਸ਼ਵ ਲੈਵਲ ਤੇ ਦੇਖਦੇ ਹਾਂ ਕਿ ਅਵਾਮੀ ਸੰਘਰਸ਼ ਕਿੱਥੇ ਕਿੱਥੇ ਕਿਵੇਂ ਕਿਵੇਂ ਹੋਇਆ। ਇੱਕ ਉਦਾਹਰਨ ਹੈਗੀ ਹੈ ਆਇਰਲੈਂਡ ਦੀ। ਜਦੋਂ ਨੋਰ੍ਹਾ ਰਿਚਰਡਜ ਇੱਥੇ ਆਉਂਦੀ ਹੈ ਤਾਂ ਇਹ ਨਹੀਂ ਕਿ ਨੋਰ੍ਹਾ ਰਿਚਰਡਜ ਖਾਲੀ ਆਉਂਦੀ ਹੈ ਜਾਂ ਕੋਰੀ ਆਉਂਦੀ ਹੈ। ਨੋਰ੍ਹਾ ਰਿਚਰਡਜ ਨੇ ਇੱਥੇ ਆ ਕੇ ਆਈ ਸੀ ਨੰਦਾ ਵਰਗੇ ਨਾਟਕਕਾਰ ਜਿਹੜੇ ਪੈਦਾ ਕੀਤੇ ਸੀ, ਉਹ ਹਵਾ ਚੋਂ ਨਹੀਂ ਪੈਦਾ ਹੋ ਗਏ, ਉਹਦੇ ਪਿੱਛੇ ਇੱਕ ਸੰਘਰਸ਼ਾਂ ਦੀ ਪਰੰਪਰਾ ਸੀ, ਕਿਉਂਕਿ ਆਇਰਲੈਂਡ ਵੀ ਉਹਨਾਂ ਹਾਲਾਤਾਂ ਦੇ ਵਿੱਚੋਂ ਲੰਘ ਰਿਹਾ ਸੀ ਜਿਹੜੇ ਹਾਲਾਤਾਂ ਦੇ ਵਿੱਚ ਉਸ ਵੇਲੇ ਸਾਡਾ ਦੇਸ਼ ਲੰਘ ਰਿਹਾ ਸੀ। ਉਹ ਵੀ ਅੰਗਰੇਜ਼ਾਂ ਦੇ ਗੁਲਾਮ ਸੀ, ਅਸੀਂ ਵੀ ਅੰਗਰੇਜ਼ਾਂ ਦੇ ਗੁਲਾਮ ਸੀ। ਤੇ ਇਸ ਕਰਕੇ ਜਦੋਂ ਨੋਰ੍ਹਾ ਰਿਚਰਡਜ ਉੱਥੋਂ ਆਉਂਦੀ ਹੈ ਤਾਂ ਉੱਥੋਂ ਉਹ ਸੰਘਰਸ਼ਾਂ ਦੀ ਇੱਕ ਪਰੰਪਰਾ ਲੈ ਕੇ ਆਉਂਦੀ ਹੈ, ਤੇ ਇਸੇ ਕਰਕੇ ਹੀ ਉਹਨੇ ਇੱਥੇ ਜਿਹੜਾ ਇਹ ਨਾਟਕ ਸ਼ੁਰੂ ਕੀਤਾ। ਤੇ ਜਦੋਂ ਤੁਸੀਂ ਆਇਰਲੈਂਡ ਦੇ ਸੰਘਰਸ਼ਾਂ ਦੇ ਨਾਟਕ ਦੀ ਗੱਲ ਕਰਦੇ ਹੋ ਤਾਂ ਤੁਹਾਨੂੰ ਉੱਥੇ ਉੱਥੋਂ ਦਾ ਜਿਹੜਾ ਐਬੇ ਥੀਏਟਰ ਹੈ ਉਹਦੇ ਰੋਲ ਬਾਰੇ ਸਮਝਣਾ ਪਊਗਾ। ਉਹ ਆਇਰਿਸ਼ ਦਾ ਨੈਸ਼ਨਲ ਥੀਏਟਰ ਹੈ, ਉਸ ਨੂੰ ਨੈਸ਼ਨਲ ਥੀਏਟਰ ਆਫ ਆਇਰਿਸ਼ ਕਿਹਾ ਜਾਂਦਾ ਹੈ। ਉੱਨੀ ਸੌ ਸੋਲਾਂ ਦੇ ਵਿੱਚ ਉੱਥੇ ਇੱਕ ਬਗਾਵਤ ਹੋਈ ਸੀ, ਉਹਦੇ ਵਿੱਚ ਕਈ ਬਾਗੀ ਮਾਰੇ ਗਏ ਸੀ। ਉਸ ਬਗਾਵਤ ਦੇ ਵਿੱਚੋਂ ਉਹ ਜਿਹੜਾ ਐਬੇ ਰੰਗਮੰਚ ਹੈ ਉਹ ਪੈਦਾ ਹੁੰਦਾ ਹੈ, ਤੇ ਉਸ ਤੋਂ ਬਾਅਦ ਪੂਰੀ ਜਿਹੜੀ ਫਰੀਡਮ ਫਾਈਟ ਹੈ ਉਹਨਾਂ ਦੀ ਆਇਰਲੈਂਡ ਦੀ, ਉਹਦੇ ਨਾਲ ਨਾਲ ਉਹ ਸੰਘਰਸ਼ ਚੱਲਦਾ ਹੈ। ਤੇ ਉਹਦੇ ਦਰਮਿਆਨ ਉਹਦੇ ਵਿੱਚ ਬਹੁਤ ਸਾਰੇ ਰਾਈਟਰ, ਖਾਸ ਤੌਰ ਤੇ ਡਬਲਿਊ ਬੀ ਜੀਟਸ, ਲੇਡੀ ਗ੍ਰੈਗਰੀ ਤੇ ਜੌਨ ਮਿਲਿੰਗਟਨ ਸਿੰਜ, ਜਿਹਨੇ ਉਸ ਦੌਰ ਦੇ ਵਿੱਚ ਕਿਸਾਨੀ ਦੇ ਬਹੁਤ ਸਾਰੇ ਨਾਟਕ ਲਿਖੇ। ਤੇ ਜੇ ਤੁਸੀਂ ਕਿਸਾਨੀ ਸੰਘਰਸ਼ ਨੂੰ ਸਮਝਣਾ ਹੈ ਤਾਂ ਸਾਨੂੰ ਜੌਨ ਮਿਲਿੰਗਟਨ ਦੇ ਕਿਸਾਨੀ ਦੇ ਨਾਟਕਾਂ ਨੂੰ ਵੀ ਸਮਝਣਾ ਪਊਗਾ।
ਇਕੱਲਾ ਕਿਸਾਨੀ ਤੇ ਨਾਟਕ ਅਸੀਂ ਨਹੀਂ ਕਰ ਰਹੇ, ਉਸ ਸੰਘਰਸ਼ ਦੇ ਵਿੱਚ ਵੀ ਕਿਸਾਨੀ ਦਾ ਇੱਕ, ਪੀਜ਼ੈਂਟਰੀ ਦਾ ਇੱਕ ਬਹੁਤ ਵੱਡਾ ਰੋਲ ਸੀ। ਸੋ ਇਹ ਡਬਲਯੂ ਬੀ ਜੀਟਸ ਦੀ ਪਰੰਪਰਾ, ਗ੍ਰੈਗਰੀ ਦੀ ਪਰੰਪਰਾ ਤੇ ਜੌਨ ਮਿਲਿੰਗਟਨ ਦੀ ਪਰੰਪਰਾ ਜਿਹੜੀ ਆਇਰਲੈਂਡ ਦੇ ਵਿੱਚ ਪੈਦਾ ਹੋਈ, ਉੱਥੋਂ ਦਾ ਜਿਹੜਾ ਅਵਾਮੀ ਸੰਘਰਸ਼ ਹੈ, ਇਹ ਇੱਕ ਬਹੁਤ ਵੱਡਾ ਸੰਘਰਸ਼ ਹੈ ਦੁਨੀਆ ਦਾ। ਤੇ ਅਵਾਮੀ ਇਹ ਜਿਹੜਾ ਐਬੇ ਥੀਏਟਰ ਹੈ, ਇਹਨੂੰ ਆਜ਼ਾਦੀ ਤੋਂ ਬਾਅਦ, ਉੱਥੋਂ ਦੀ ਆਜ਼ਾਦੀ ਤੋਂ ਬਾਅਦ ਬਹੁਤ ਵੱਡੀ ਸਪਾਂਸਰਸ਼ਿਪ ਵੀ ਸਰਕਾਰਾਂ ਨੇ ਦਿੱਤੀ, ਕਿਉਂਕਿ ਇਸ ਥੀਏਟਰ ਦਾ ਬਹੁਤ ਵੱਡਾ ਰੋਲ ਸੀ ਆਜ਼ਾਦੀ ਦੀ ਲੜਾਈ ਦੇ ਵਿੱਚ, ਆਇਰਲੈਂਡ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ। ਤੇ ਪੈਰਲਲ ਆਪਾਂ ਹਿੰਦੁਸਤਾਨ ਵੱਲ ਆਈਏ ਤਾਂ ਉਸ ਵੇਲੇ ਹਿੰਦੁਸਤਾਨ ਦੇ ਵਿੱਚ ਵੀ ਆਜ਼ਾਦੀ ਦੀ ਲੜਾਈ ਚੱਲ ਰਹੀ ਸੀ ਤੇ ਸੇਮ ਸਥਿਤੀਆਂ ਸੀ ਇੱਥੇ ਵੀ। ਇੱਥੇ ਵੀ ਬਹੁਤ ਸਾਰੇ ਲੋਕਾਂ ਨੇ ਰੰਗਮੰਚ ਕੀਤਾ ਉਸ ਦੌਰ ਦੇ ਵਿੱਚ ਹਿੰਦੁਸਤਾਨ ਦੇ ਵਿੱਚ, ਜਿਹਦੇ ਵਿੱਚ ਕੁਝ ਨਾਂ ਜਿਵੇਂ ਗਿਰੀਸ਼ ਚੰਦਰ ਘੋਸ਼, ਜਿਹਨੇ ਸਰਾਜੂਦੌਲਾ ਨਾਟਕ ਲਿਖਿਆ, ਮੀਰ ਕਾਸਿਮ ਨਾਟਕ ਲਿਖਿਆ, ਮਿਰਨਾਲਿਨੀ, ਛਤਰਪਤੀ ਸ਼ਿਵਾਜੀ ਕਾਰਾਗਰ, ਦੀਨ ਬੰਧੂ ਮਿੱਤਰਾ ਦਾ ਨਾਟਕ ਨੀਲ ਦਰਪਣ, ਇਸ ਤਰ੍ਹਾਂ ਹੀ ਚੱਕਰ ਦਰਪਣ, ਗਾਇਕਵਾੜ ਦਰਪਣ, The Police of Pig and Sheep, Upendranath Upendranath Das ਦੇ ਬਹੁਤ ਸਾਰੇ ਨਾਟਕ ਉਸ ਦੌਰ ਦੇ ਵਿੱਚ ਲਿਖੇ ਗਏ, ਜਿਨ੍ਹਾਂ ਤੇ ਪਾਬੰਦੀਆਂ ਵੀ ਲੱਗੀਆਂ, ਜਿਨ੍ਹਾਂ ਨੂੰ ਫੜ ਫੜ ਕੇ ਜੇਲ੍ਹਾਂ ਦੇ ਵਿੱਚ ਵੀ ਸੁੱਟਿਆ ਗਿਆ। ਉਹਦੇ ਵਿੱਚੋਂ ਉਸ ਦੌਰ ਦੇ ਵਿੱਚ ਅੰਗਰੇਜ਼ਾਂ ਨੇ ਇੱਕ ਐਕਟ ਬਣਾਇਆ। ਜਦੋਂ ਅਸੀਂ ਅਵਾਮੀ ਰੰਗਮੰਚ ਦੇ ਇਤਿਹਾਸ ਦੀ ਗੱਲ ਕਰਾਂਗੇ ਤਾਂ ਸਾਨੂੰ ਉਹ ਐਕਟ ਵੀ ਯਾਦ ਰੱਖਣਾ ਪਊਗਾ। ਇੱਕ ਸੌ ਚੁਤਾਲੀ ਸਾਲ ਪੁਰਾਣਾ ਐਕਟ ਹੈ ਉਹ, ਅਠਾਰਾਂ ਸੌ ਛਿਹੱਤਰ ਦੇ ਵਿੱਚ ਬਣਿਆ ਸੀ। ਉਹਨੂੰ ਡੀ ਏ ਪੀ ਐਕਟ ਕਿਹਾ ਜਾਂਦਾ ਹੈ, ਦਾ ਡਰਾਮੈਟਿਕ ਪਰਫਾਰਮੈਂਸ ਐਕਟ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਲਗਭਗ ਆਜ਼ਾਦ ਹੋਣ ਤੋਂ ਬਾਅਦ ਵੀ ਸੱਤਰ ਸਾਲ ਉਹ ਐਕਟ ਚੱਲਦਾ ਰਿਹਾ। ਤੇ ਉਹ ਐਕਟ ਇਹ ਸੀ ਕਿ ਜਦੋਂ ਵੀ ਸਰਕਾਰ ਨੂੰ ਇਹ ਲੱਗੂਗਾ, ਇੱਕ ਟਰਮ ਵਰਤੀ ਜਾਂਦੀ ਹੈ ਸਾਡੇ ਕਾਨੂੰਨ ਦੀ ਭਾਸ਼ਾ ਦੇ ਵਿੱਚ ਕਿ ਵਿਧੀ ਦੁਆਰਾ ਸਥਾਪਿਤ ਸਰਕਾਰ ਦੇ ਪ੍ਰਤੀ ਜਿਹੜਾ ਜਿਹੜੀ ਕਲਾ ਨਫ਼ਰਤ ਪੈਦਾ ਕਰਦੀ ਹੈ, ਜਿਹੜੀ ਕਲਾ ਲੋਕਾਂ ਨੂੰ ਉਕਸਾਉਂਦੀ ਹੈ, ਉਸ ਕਲਾ ਤੇ ਪਾਬੰਦੀ ਲਾਈ ਜਾ ਸਕਦੀ ਹੈ। ਇਹ ਐਕਟ ਪਾਸ ਕੀਤਾ ਸੀ ਅਠਾਰਾਂ ਸੌ ਛਿਹੱਤਰ ਦੇ ਵਿੱਚ ਅੰਗਰੇਜ਼ਾਂ ਨੇ, ਤੇ ਇਹ ਆਜ਼ਾਦੀ ਤੋਂ ਬਾਅਦ ਵੀ ਇਹ ਐਕਟ ਲਗਭਗ ਸੱਠ ਸੱਤਰ ਸਾਲ ਦੇ ਕਰੀਬ ਚੱਲਦਾ ਰਿਹਾ। ਤੇ ਆਜ਼ਾਦੀ ਤੋਂ ਬਾਅਦ ਵੀ ਬਹੁਤ ਵਾਰ ਇਸ ਤਰ੍ਹਾਂ ਹੋਇਆ ਹੈ, ਬਹੁਤ ਵਾਰੀ ਨਾਟਕਾਂ ਤੇ ਪਾਬੰਦੀਆਂ ਲੱਗੀਆਂ ਨੇ, ਬਹੁਤ ਵਾਰੀ ਪੂਰੀ ਦੀ ਪੂਰੀ ਟੀਮ ਨੂੰ ਗ੍ਰਿਫਤਾਰ ਕੀਤਾ ਗਿਆ, ਬਹੁਤ ਵਾਰੀ ਨਾਟਕਾਂ ਦੇ ਪ੍ਰਦਰਸ਼ਨਾਂ ਨੂੰ ਵਿਚਕਾਰੋਂ ਰੋਕਿਆ ਗਿਆ। ਗੁਰਸ਼ਰਨ ਭਾਜੀ ਦਾ ਨਾਟਕ ਰੋਕਿਆ ਗਿਆ। ਇਪਟਾ ਦੇ ਬਹੁਤ ਸਾਰੇ ਸਟੇਜਾਂ ਤੇ ਅਕਸਰ ਇਸ ਤਰ੍ਹਾਂ ਹੁੰਦਾ ਹੈ ਕਿ ਬਾਹਰ ਜਿਹੜੇ ਜਨੂਨੀ ਤਾਕਤਾਂ ਨੇ ਉਹ ਨਾਅਰੇ ਲਾਉਂਦੀਆਂ ਨੇ ਤੇ ਉਹ ਪੁਲਿਸ ਦੀ ਸਪੋਰਟ ਨਾਲ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਜਾਂ ਪ੍ਰਦਰਸ਼ਨਾਂ ਨੂੰ ਰੋਕ ਦਿੱਤਾ ਜਾਂਦਾ ਹੈ। ਇਹ ਅਵਾਮੀ ਸੰਘਰਸ਼ ਹੈ ਜਿਹੜਾ ਸਾਡੀ ਆਜ਼ਾਦੀ ਦੀ ਲੜਾਈ ਤੋਂ ਲੈ ਕੇ ਅੱਜ ਤੱਕ ਲਗਾਤਾਰ ਚੱਲ ਰਿਹਾ ਹੈ। ਇਸ ਤੋਂ ਬਾਅਦ ਬਾਦਲ ਸਰਕਾਰ ਦਾ ਥਰਡ ਰੰਗਮੰਚ, ਤੀਸਰਾ ਰੰਗਮੰਚ।
ਇਹ ਲੋਕਾਂ ਦਾ ਥੀਏਟਰ ਸੀ, ਆਵਾਮ ਦਾ ਥੀਏਟਰ ਸੀ। ਤੇ ਬਾਦਲ ਸਰਕਾਰ ਬਹੁਤ ਵੱਡਾ ਨਾਂ ਹੈ ਹਿੰਦੁਸਤਾਨ ਦੇ ਥੀਏਟਰ ਦਾ। ਇਵਮ ਇੰਦਰਜੀਤ, ਬਾਸੀ ਖਬਰ, ਬਾਕੀ ਇਤਿਹਾਸ, ਪਗਲਾ ਘੋੜਾ, ਇਹੋ ਜਿਹੇ ਕਿੰਨੇ ਹੀ ਅਮਰ ਯਾਦਗਾਰੀ ਨਾਟਕ ਨੇ ਜਿਹੜੇ ਆਵਾਮ ਦੇ ਸੰਘਰਸ਼ਾਂ ਨੂੰ ਪੇਸ਼ ਕਰਦੇ ਨੇ। ਹਬੀਬ ਤਨਵੀਰ ਇਸੇ ਲੜੀ ਦੇ ਵਿੱਚ ਅਗਲਾ ਨਾਂ ਹੈ ਜਿਨੇ ਨਾਟਕ ਨੂੰ ਮਿੱਟੀ ਨਾਲ ਜੋੜਿਆ, ਧਰਤੀ ਨਾਲ ਜੋੜਿਆ, ਕੁਦਰਤ ਨਾਲ ਜੋੜਿਆ, ਲੋਕ ਸੰਸਕ੍ਰਿਤੀ ਨਾਲ ਜੋੜਿਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਉਹਨੇ ਐਕਟਰ ਪੈਦਾ ਕੀਤੇ, ਉਹ ਐਕਟਰ ਮਤਲਬ ਉਹਦੇ ਇਸ ਤਰ੍ਹਾਂ ਨਹੀਂ ਹੁੰਦੇ ਸੀ ਕਿ ਸਿੱਖੇ ਸਿਖਾਏ ਐਕਟਰ ਜਾਂ ਕੋਈ ਟੀਮ, ਉਹ ਜਿੱਥੇ ਜਾਂਦਾ ਸੀ ਲੋਕ ਕਲਾਕਾਰਾਂ ਦੇ ਵਿੱਚੋਂ ਆਪਣੇ ਕਲਾਕਾਰ ਤਿਆਰ ਕਰ ਲੈਂਦਾ ਸੀ। ਇਹੀ ਬਾਅਦ ਦੇ ਵਿੱਚ ਇਪਟਾ ਦਾ ਰੋਲ ਰਿਹਾ ਕਿ ਲੋਕਾਂ ਲਈ, ਲੋਕਾਂ ਦੁਆਰਾ ਤੇ ਲੋਕਾਂ ਦੇ ਵਿੱਚ ਜਾ ਕੇ ਨਾਟਕ ਕਰੋ। ਅਵਾਮੀ ਸੰਘਰਸ਼, ਅਵਾਮੀ ਰੰਗਮੰਚ ਤੇ ਅਵਾਮੀ ਸੰਘਰਸ਼ ਇਹੀ ਹੈ ਤੇ ਹਬੀਬ ਤਨਵੀਰ ਦਾ ਇਹਦੇ ਵਿੱਚ ਬਹੁਤ ਵੱਡਾ ਰੋਲ ਹੈ। ਚਰਨਦਾਸ ਚੋਰ, ਆਗਰਾ ਬਾਜ਼ਾਰ ਵਰਗੇ ਕਿੰਨੇ ਹੀ ਨਾਟਕ ਨੇ ਉਹਦੇ ਜਿਹੜੇ ਇਸ ਤਰ੍ਹਾਂ ਲਿਖੇ ਗਏ, ਉਸ ਪਰਸਪੈਕਟਿਵ ਦੇ ਵਿੱਚ ਲਿਖੇ ਗਏ। ਹੋਰ ਅੱਗੇ ਚੱਲੀਏ ਤਾਂ ਗ੍ਰੋਟੋਵਸਕੀ ਦਾ ਪੂਅਰ ਥੀਏਟਰ ਦੁਨੀਆ ਦੇ ਵਿੱਚ ਬਹੁਤ ਵੱਡਾ ਥੀਏਟਰ ਹੈ, ਜਿਹੜਾ ਆਪਣੇ ਆਪ ਦੇ ਵਿੱਚ ਇੱਕ ਬਗਾਵਤ ਵੀ ਸੀ, ਥੀਏਟਰ ਦੇ ਵਿੱਚ ਵੀ ਬਗਾਵਤ ਸੀ ਆਪਣੇ ਆਪ ਦੇ ਵਿੱਚ। ਉਹਨੇ ਉਹਨੇ ਟਰਮ ਦਿੱਤੀ ਸੀ ਕਿ theatre of actor and spectator, ਬਸ ਦੋ ਹੀ ਚੀਜ਼ਾਂ ਹੋਣ, ਬਾਕੀ ਆ ਕਾਸਟਿਊਮ, ਲਾਈਟਸ, ਹੋਰ ਚੀਜ਼ਾਂ ਇਹ ਇਹਦੀ ਲੋੜ ਨਹੀਂ ਹੈਗੀ। ਉਹ ਕਹਿੰਦਾ ਐਕਟਰ ਹੋਣ ਤੇ ਸਪੈਕਟੇਟਰ ਹੋਣ ਬਸ। ਤੇ ਇਹ ਤਿੰਨ ਵੱਡੇ ਨਾਂ ਨੇ, ਸਟੈਨਿਸਲਾਵਸਕੀ, ਬ੍ਰੈਖਤ ਤੇ ਗ੍ਰਾਟੋਵਸਕੀ। ਗ੍ਰਾਟੋਵਸਕੀ ਦਾ ਪੂਅਰ ਥੀਏਟਰ ਦੁਨੀਆ ਦੇ ਵਿੱਚ ਬਹੁਤ ਵੱਡਾ ਥੀਏਟਰ ਰਿਹਾ ਹੈ ਤੇ ਉਹ ਸਿੱਧੇ ਤੌਰ ਤੇ ਅਵਾਮੀ ਸੰਘਰਸ਼ ਦਾ ਰੰਗਮੰਚ ਸੀ, ਲੋਕਾਂ ਦਾ ਰੰਗਮੰਚ ਸੀ। ਉਹ ਇੱਕ ਟਰਮ ਵਰਤਦਾ ਕਿ ਜਿਹੜਾ ਇਹ ਅਖੌਤੀ ਖਰਾਬ ਥੀਏਟਰ ਥੀਏਟਰ ਜਿਹੜਾ ਮਤਲਬ, ਕਿਉਂਕਿ ਥੀਏਟਰ ਵੈਸੇ ਦੁਨੀਆ ਦੀਆਂ ਸਾਰੀਆਂ ਕਲਾਵਾਂ ਪੈਦਾ ਤਾਂ ਮਨੋਰੰਜਨ ਦੇ ਵਿੱਚੋਂ ਹੋਈਆਂ ਨੇ, ਨਾਟਕ ਵੀ ਮਨੋਰੰਜਨ ਦੇ ਵਿੱਚੋਂ ਪੈਦਾ ਹੋਇਆ ਤੇ ਬਹੁਤ ਸਮਾਂ ਨਾਟਕ ਨੇ ਮਨੋਰੰਜਨ ਕੀਤਾ ਵੀ। ਇਟਲੀ ਦੇ ਵਿੱਚ ਮੈਂ ਓਪੇਰਾ ਤੇ ਪੀ ਐਚ ਡੀ ਕੀਤੀ ਹੈ, ਇਟਲੀ ਦੇ ਵਿੱਚ ਐਡਾ ਵੱਡਾ ਓਪੇਰਾ ਨਾਟਕ ਸੀ ਕਿ ਡੇਢ ਡੇਢ ਸੌ ਕਲਾਕਾਰ ਰਾਜ ਮਹਿਲਾਂ ਦੇ ਵਿੱਚ ਨਾਟਕ ਖੇਡਦਾ ਹੁੰਦਾ ਸੀ। ਉਹਦਾ ਪਰਪਸ ਮਨੋਰੰਜਨ ਕਰਨਾ ਸੀ, ਪਰ ਨਾਟਕ ਮਨੋਰੰਜਨ ਤੋਂ ਬਾਅਦ ਇੱਕ ਬਦਲਾਅ ਦੇ ਸੰਦ ਦੇ ਤੌਰ ਤੇ ਸਾਹਮਣੇ ਆਇਆ ਤੇ ਇਹਦੇ ਵਿੱਚ ਗ੍ਰੋਟੋਵਸਕੀ ਦਾ ਜਿਹੜਾ ਪੂਅਰ ਥੀਏਟਰ ਹੈ ਉਹ ਬਹੁਤ ਇੰਪੋਰਟੈਂਟ ਹੈ। ਉਹਨਾਂ ਦੀ ਕਿਤਾਬ ਵੀ ਹੈ, ਜੇ ਕਿਸੇ ਨੇ ਪੜ੍ਹਨੀ ਹੋਵੇ, ਟੁਵਰਡਸ ਅ ਪੂਅਰ ਥੀਏਟਰ।
ਇਸ ਤੋਂ ਅੱਗੇ ਬ੍ਰਾਜ਼ੀਲੀਅਨ ਰੰਗਕਰਮੀ, ਜਿਹਦੀ ਕੋਟੇਸ਼ਨ ਮੈਂ ਪਹਿਲਾਂ ਕਿਹਾ ਸੀ ਕਿ ਥੀਏਟਰ ਰੈਵੋਲੂਸ਼ਨ ਨਹੀਂ ਹੁੰਦਾ ਹੈਗਾ, ਥੀਏਟਰ ਰੈਵੋਲੂਸ਼ਨ ਦੀ ਰਿਹਰਸਲ ਹੈ, ਅਗਸਤ ਬੋਲ। ਉਹਦਾ ਥੀਏਟਰ ਹੈ the theatre of the oppressed, ਦਮਿਤ ਲੋਕਾਂ ਦਾ ਨਾਟਕ, ਪੀੜਤ ਲੋਕਾਂ ਦਾ ਨਾਟਕ। ਤੇ ਇਹ ਬ੍ਰਾਜ਼ੀਲੀਅਨ ਰੰਗ ਰੰਗਕਰਮੀ ਇਹਨੇ ਜਿਹੜਾ ਗ੍ਰਾਟੋਵਸਕੀ ਸੀ ਉਸ ਤੋਂ ਵੀ ਇੱਕ ਸਟੈਪ ਅੱਗੇ ਗਿਆ ਇਹ। ਗ੍ਰਾਟੋਵਸਕੀ ਨੇ ਕਿਹਾ ਸੀ ਕਿ the theatre of the actor and spectator, ਪਰ ਇਹਨੇ ਇੱਕ ਨਵੀਂ ਧਾਰਨਾ ਦਿੱਤੀ, ਉਹ ਸੀ ਸਪੈਕਟ ਐਕਟਰਸ। ਸਪੈਕਟ ਐਕਟਰਸ ਦਾ ਮਤਲਬ ਹੁੰਦਾ ਹੈ ਕਿ ਜਦੋਂ ਦਰਸ਼ਕਾਂ ਨੂੰ ਇਹ ਅਧਿਕਾਰ ਹੋਵੇ ਕਿ ਸਿੱਧੇ ਤੌਰ ਤੇ ਰੰਗਮੰਚ ਦੇ ਵਿੱਚ ਆ ਕੇ ਇੰਟਰਵੀਨ ਕਰ ਸਕਦੇ ਹੋਣ। ਤੇ ਉਹਨੇ ਕਨਸੈਪਟ ਬਣਾਇਆ ਕਿ ਜਿਹੜੇ ਜਿਹੜੇ ਦਰਸ਼ਕ ਨੇ ਉਹ ਇਕੱਲੇ ਦਰਸ਼ਕ ਨਹੀਂ ਹੈਗੇ, ਉਹਨਾਂ ਨੂੰ ਅਧਿਕਾਰ ਹੈ ਕਿ ਉਹ ਆਪ ਆ ਕੇ ਸਪੈਕਟ ਵੀ ਕਰ ਸਕਦੇ ਨੇ, ਐਕਟ ਵੀ ਕਰ ਸਕਦੇ ਨੇ ਸਪੈਕਟ ਤੋਂ। ਸੋ ਅਗਸਤ ਬੋਲ ਕ੍ਰਾਂਤੀਕਾਰੀ ਰੰਗਕਰਮੀ ਸੀ ਦੁਨੀਆ ਦਾ। ਉਹਦੀਆਂ ਬਹੁਤ ਸਾਰੀਆਂ ਥੀਏਟਰ ਬਾਰੇ ਕੋਟੇਸ਼ਨਸ ਨੇ ਜਿਹੜੀਆਂ ਸਾਨੂੰ ਪੜ੍ਹਨੀਆਂ ਚਾਹੀਦੀਆਂ ਨੇ, ਸਮਝਣੀਆਂ ਚਾਹੀਦੀਆਂ ਨੇ। ਥੀਏਟਰ ਬਾਰੇ ਉਹਨਾਂ ਦੀਆਂ ਕਿਤਾਬਾਂ ਨੇ ਬਹੁਤ ਸਾਰੀਆਂ। ਉਹਦੇ ਪਿੱਛੇ ਵੀ ਇੱਕ ਫਿਲਾਸਫੀ ਸੀ। ਇੱਕ ਪਾਉਲੋ ਫਰੇਅਰ ਨਾਂ ਦਾ ਇੱਕ ਅਧਿਆਪਕ ਸੀ ਉਸ ਦੌਰ ਦਾ, ਉਹਨੇ ਪਹਿਲਾਂ ਓਪਰੈਸ ਤੇ ਬਹੁਤ ਕੰਮ ਕੀਤਾ ਸੀ। ਉਹਦੀ ਫਿਲਾਸਫੀ ਦੇ ਵਿੱਚੋਂ ਅੱਗੇ ਅਗਸਤ ਬੋਲ ਦਾ ਜਿਹੜਾ ਥੀਏਟਰ ਆਫ ਓਪਰੈਸਡ ਪੈਦਾ ਹੁੰਦਾ ਹੈ। ਤੇ ਇਹਦਾ ਹਿੰਦੁਸਤਾਨ ਦੇ ਵਿੱਚ ਇਹਦਾ ਰੈਪਲੀਕਾ ਤਿਆਰ ਕੀਤਾ ਬੰਗਾਲ ਦੇ ਵਿੱਚ ਇੱਕ ਫੋਰਮ ਥੀਏਟਰ ਨਾਂ ਦੀ ਸੰਸਥਾ ਹੈ, ਸੰਜੇ ਗਾਂਗੁਲੀ ਨੇ ਹਿੰਦੁਸਤਾਨ ਦੇ ਵਿੱਚ ਓਪਰੈਸ ਥੀਏਟਰ ਕਰਨ ਦਾ ਇੱਕ ਨਮੂਨਾ, ਇੱਕ ਰੈਪਲੀਕਾ ਉਹਦਾ ਪੇਸ਼ ਕੀਤਾ। ਹੋਰ ਅੱਗੇ ਚੱਲੀਏ ਤਾਂ ਲੰਡਨ ਦਾ ਥੀਏਟਰ ਇਨ ਰਾਊਂਡ। ਵੈਸੇ ਥੀਏਟਰ ਇਨ ਰਾਊਂਡ ਸਾਡੇ ਹਿੰਦੁਸਤਾਨੀਆਂ ਵਾਸਤੇ ਕੋਈ ਨਵੇਂ ਨਵੀਂ ਨਹੀਂ ਪਰੰਪਰਾ ਇਹ। ਅਸੀਂ ਜਦੋਂ ਜਦੋਂ ਤੋਂ ਨਾਟਕ ਕਰਨ ਲੱਗੇ ਹਾਂ, ਸਾਡਾ ਨਾਟਕ ਬੇਸਿਕਲੀ ਪ੍ਰੋਸੀਨੀਅਮ ਦਾ ਨਾਟਕ ਹੈ, ਜਿਹਦੇ ਵਿੱਚ ਇਸ ਤਰ੍ਹਾਂ ਇੱਕ ਪਾਸੇ ਨਾਟਕ ਹੁੰਦਾ, ਇੱਕ ਪਾਸੇ ਦਰਸ਼ਕ ਬੈਠਦੇ ਨੇ, ਸਟੇਜ ਤੇ ਰੌਸ਼ਨੀ ਹੁੰਦੀ ਹੈ, ਦਰਸ਼ਕ ਹਨੇਰੇ 'ਚ ਹੁੰਦੇ ਨੇ। ਦੋਨੇ ਐਕਟਿਵ ਪਾਰਟਿਸਪੇਟਰ ਨਹੀਂ ਹੁੰਦੇ ਹੈਗੇ, ਦਰਸ਼ਕ ਪੈਸਿਵ ਪਾਰਟਿਸਪੇਟਰ ਹੁੰਦਾ ਹੈ ਪ੍ਰੋਸੀਨੀਅਮ ਦੇ ਵਿੱਚ। ਪਰ ਜਿਹੜਾ ਥੀਏਟਰ ਇਨ ਰਾਊਂਡ ਦਾ ਕਨਸੈਪਟ ਹੈ, ਜਾਂ ਸਾਡੇ ਪੁਰਾਣਾ ਜਿਹੜਾ ਲੋਕ ਥੀਏਟਰ ਸੀ ਜਿਹਨੂੰ ਅਸੀਂ ਘੱਗਰੀ ਰੰਗਮੰਚ ਕਹਿੰਦੇ ਆ, ਜਿਹਦੇ ਵਿੱਚ ਗੋਲ ਦਾਇਰਾ ਬਗਲ ਲਿਆ ਜਾਂਦਾ ਹੈ, ਆਲੇ ਦੁਆਲੇ ਲੋਕ ਖੜੇ ਹੁੰਦੇ ਨੇ, ਬਾਅਦ ਦੇ ਵਿੱਚ ਨੁੱਕੜ ਵੀ ਇਸ ਕਨਸੈਪਟ ਦੇ ਵਿੱਚੋਂ ਪੈਦਾ ਹੋਇਆ। ਤਾਂ ਉਹਦੇ ਵਿੱਚ ਦਰਸ਼ਕ ਐ ਪੈਸਿਵ ਨਹੀਂ ਹੁੰਦੇ ਹੈਗੇ, ਦਰਸ਼ਕ ਵੰਡੇ ਨਹੀਂ ਹੁੰਦੇ ਹੈਗੇ ਕਿ ਉਧਰ ਦਰਸ਼ਕ ਹੋਣਗੇ, ਇੱਧਰ ਐਕਟਰ ਹੋਣਗੇ। ਦਰਸ਼ਕ ਉਹਦਾ ਇੱਕ ਜੀਵੰਤ ਹਿੱਸਾ ਹੁੰਦੇ ਨੇ। ਥੀਏਟਰ ਰਾਊਂਡ ਲੰਡਨ ਦੇ ਵਿੱਚ ਬਹੁਤ ਪ੍ਰਸਿੱਧ ਹੋਇਆ, ਬਾਅਦ ਦੇ ਵਿੱਚ ਅਮਰੀਕਾ ਦੇ ਵਿੱਚ ਵੀ ਥੀਏਟਰ ਰਾਊਂਡ ਦੀ ਪਰੰਪਰਾ ਚੱਲੀ, ਤੇ ਸਾਡੇ ਕੋਲ ਤਾਂ ਆਲਰੇਡੀ ਥੀਏਟਰ ਰਾਊਂਡ ਦੀ ਪਰੰਪਰਾ ਹੈ, ਸਾਡੇ ਫੋਕ ਦੇ ਵਿੱਚ ਸਾਰੀ ਇਹ ਪਰੰਪਰਾ ਪਈ ਹੈ।
ਫਿਰ ਹੋਰ ਅੱਗੇ ਚੱਲੀਏ ਤਾਂ ਅਮਰੀਕਾ ਦਾ ਅਮਰੀਕਾ ਦੇ ਵਿੱਚ ਇੱਕ ਨਸਲਵਾਦ ਦੇ ਅਗੇਂਸਟ ਥੀਏਟਰ ਪੈਦਾ ਹੋਇਆ, ਜਿਹਨੂੰ ਅਮੀਰੀ ਬਰਾਕਾ ਨਾਂ ਦਾ ਇੱਕ ਬੰਦਾ, ਬਲੈਕ ਬੰਦਾ, ਉਹਦਾ ਥੀਏਟਰ ਅਵਾਮੀ ਸੰਘਰਸ਼ ਦਾ ਥੀਏਟਰ ਸੀ, ਕਿਉਂਕਿ ਅਮਰੀਕਾ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਨਸਲਵਾਦ ਹੈ, ਹੁਣ ਤੱਕ ਨਸਲਵਾਦ ਚੱਲਿਆ ਆਉਂਦਾ ਹੈ ਤੇ ਉਸ ਨਸਲਵਾਦ ਦੇ ਖਿਲਾਫ ਬਹੁਤ ਵੱਡੇ ਸੰਘਰਸ਼ ਵੀ ਹੋਏ ਨੇ ਤੇ ਉਹਨਾਂ ਸੰਘਰਸ਼ਾਂ ਨੂੰ ਰੀਪ੍ਰਜ਼ੈਂਟ ਜਿਹੜੇ ਥੀਏਟਰ ਨੇ ਕੀਤਾ, ਉਹ ਅਮੀਰੀ ਬਰਾਕਾ ਦਾ ਥੀਏਟਰ ਸੀ, ਜਿਹਨੇ ਇੱਕ ਛੋਟਾ ਜਿਹਾ ਇੱਕ ਸਟੇਟਮੈਂਟ ਦਿੱਤੀ ਸੀ ਕਿ ਅ ਬਾਡੀ ਆਫ ਡਿਫਰੈਂਸ। ਉਹਨੇ ਬਲੈਕ ਕਲਚਰ ਨੂੰ ਡਿਫਾਈਨ ਕੀਤਾ ਕਿ black culture a body of difference. ਸੋ ਇਸ ਲੜੀ ਦੇ ਵਿੱਚ ਆਪਾਂ ਅੱਗੇ ਹੋਰ ਚੱਲੀਏ ਤਾਂ ਬ੍ਰੈਖਤ ਦੁਨੀਆ ਦਾ ਜਿਹੜਾ ਅਵਾਮੀ ਸੰਘਰਸ਼ ਦਾ ਬਹੁਤ ਵੱਡਾ ਆਈਕੋਨ ਹੈ। ਉਸਨੇ ਐਰਿਸਟੋਟਲ ਦੀ ਅਪਰੋਚ ਹੈ ਜਿਹੜੀ ਥੀਏਟਰ ਦੇ ਵਿੱਚ, ਉਹਦੇ ਐਂਟੀ ਇੱਕ ਅਪਰੋਚ ਜਿਹੜੀ ਜਿਹਨੂੰ ਅਸੀਂ ਐਪਿਕ ਥੀਏਟਰ ਕਹਿੰਦੇ ਆ। ਅਸੀਂ ਇਹ ਕਹਿੰਦੇ ਆ ਕਿ ਲੱਗੇ ਦਰਸ਼ਕਾਂ ਨੂੰ ਕਿ ਨਾਟਕ ਹੋ ਰਿਹਾ ਹੈ, ਪਰ ਬ੍ਰੈਖਤ ਕਹਿੰਦਾ ਕਿ ਲੱਗੇ ਨਾ ਕਿ ਨਾਟਕ ਹੋ ਰਿਹਾ ਹੈ। ਉਹ ਦਰਸ਼ਕਾਂ ਦੇ ਇਲੂਜ਼ਨ ਨੂੰ ਤੋੜਨਾ ਚਾਹੁੰਦਾ ਹੈ। ਉਹ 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 ਇਹ ਨਹੀਂ ਚਾਹੁੰਦਾ ਕਿ ਉਹਨੂੰ ਲੱਗੇ ਕਿ ਜ਼ਿੰਦਗੀ ਵਰਗਾ ਸਾਰਾ ਕੁਝ ਵਾਪਰ ਰਿਹਾ ਤੇ ਅਸੀਂ ਆਉਣਾ ਬਸ ਹੰਝੂ ਬਹਾ ਕੇ ਚਲੇ ਜਾਣਾ ਥੀਏਟਰ ਦੇ ਵਿੱਚੋਂ। ਉਹ ਕਹਿੰਦਾ ਵੀ ਜਦੋਂ ਥੀਏਟਰ ਹੰਝੂ ਬਹਾਉਂਦਾ ਨਾ, ਉਦੋਂ ਉਹਨਾਂ ਦੇ ਅੰਦਰਲੀ ਅੱਗ ਨੂੰ ਮਾਰ ਦਿੰਦਾ ਹੈ, ਉਹ ਕਥਾਰਸਿਸ ਹੋ ਕੇ ਚਲਾ ਜਾਂਦਾ ਹੈ। ਉਸ ਕਥਾਰਸਿਸ ਦੇ ਖਿਲਾਫ ਬਗਾਵਤ ਸੀ ਬ੍ਰੈਖਤ ਦਾ ਥੀਏਟਰ। ਉਹ ਕਹਿੰਦਾ ਲੋਕਾਂ ਨੂੰ ਤਾਂ ਅੱਗ ਵਰਗੇ ਹੋ ਕੇ ਜਾਣਾ ਚਾਹੀਦਾ ਇੱਥੋਂ। ਇਸ ਕਰਕੇ ਉਹਨਾਂ ਨੂੰ ਇਹ ਲੱਗਣਾ ਚਾਹੀਦਾ ਕਿ ਅਸੀਂ ਜ਼ਿੰਦਗੀ ਨਹੀਂ ਦੇਖ ਰਹੇ, ਅਸੀਂ ਨਾਟਕ ਦੇਖ ਰਹੇ ਹਾਂ, ਜ਼ਿੰਦਗੀ ਦੀ ਲੜਾਈ ਤਾਂ ਅਸੀਂ ਲੜਨੀ। ਤੇ Three Penny Opera, The Mother Craze, Caucasian Chalk Circle, ਜਿਹਦਾ ਪੰਜਾਬੀ ਦੇ ਵਿੱਚ ਵੀ ਅਨੁਵਾਦ ਹੋਇਆ, ਭਾਜੀ ਨੇ ਵੀ ਖੇਡਿਆ, ਇਹੋ ਜਿਹੇ ਬਹੁਤ ਕਮਾਲ ਦੇ ਨਾਟਕ ਬ੍ਰੈਖਤ ਦੇ ਨੇ। ਹਿੰਦੁਸਤਾਨ ਦੇ ਵਿੱਚ ਇੱਕ ਛੱਤੀਸਗੜ੍ਹ ਦਾ ਇੱਕ ਛੋਟਾ ਜਿਹਾ ਏਰੀਆ ਡੋਂਗਰਗੜ੍ਹ, ਉਹ ਐਂ ਪਹਾੜੀਆਂ ਨਾਲ ਘਿਰਿਆ ਹੋਇਆ ਹੈ, ਧਾਰਮਿਕ ਜਿਹਾ ਏਰੀਆ, ਉਹ ਸ਼ਰਾਬਬੰਦੀ ਉਹਦੇ ਵਿੱਚ ਹੈਗੀ ਹੈ, ਪਰ ਉੱਥੇ ਕਮਾਲ ਦਾ ਥੀਏਟਰ ਪੈਦਾ ਹੋਇਆ। ਇਪਟਾ ਨੇ ਉਹਨੂੰ ਉਸਨੇ ਆਪਣਾ ਗੜ੍ਹ ਬਣਾਇਆ। ਉੱਥੇ ਉਹ ਪਿੰਡ ਦੇ ਲੋਕ, ਉਸ ਕਸਬੇ ਦੇ ਲੋਕ ਉੱਥੇ ਰਲ ਕੇ ਬਹੁਤ ਲੰਮੇ ਸਮੇਂ ਤੋਂ ਥੀਏਟਰ ਕਰ ਰਹੇ ਨੇ ਤੇ ਉਹਨਾਂ ਦੀ ਇੱਕ ਬਹੁਤ ਕਮਾਲ ਦੀ ਕੋਟੇਸ਼ਨ ਹੈ ਇਪਟਾ ਦੀ, ਜਿਹੜੀ ਉੱਥੇ ਉਹ ਬੋਲਦੇ ਹੁੰਦੇ ਨੇ। ਉਹ ਉਹ ਕਹਿੰਦੇ ਨੇ ਕਿ ਕਲਾ ਕਲਾ ਲਈ ਹੋ ਸਕਦੀ ਹੈ, ਪਰ ਅਸੀਂ ਕੇਵਲ ਥੀਏਟਰ ਨਹੀਂ ਕਰਦੇ, ਅਸੀਂ ਤਾਂ ਮੂਵਮੈਂਟ ਕਰਦੇ ਹਾਂ। ਕਹਿੰਦੇ ਨੇ ਕਿ ਇਸ ਲਈ ਜ਼ਰੂਰੀ ਹੋ ਜਾਂਦਾ ਕਿ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਵੱਡੇ ਦੁਸ਼ਮਣ ਦੇ ਵਿਰੁੱਧ ਧਰਮ ਯੁੱਧ ਨੂੰ ਜਰੀਆ ਬਣਾਇਆ ਜਾਵੇ। ਨਾਟਕ ਉਹਨਾਂ ਲਈ ਧਰਮ ਯੁੱਧ ਹੈ ਤੇ ਅਸਲ ਜ਼ਿੰਦਗੀ ਦੇ ਵਿੱਚ ਜਬਰਨ ਸੂਤਰਧਾਰ ਦੀ ਭੂਮਿਕਾ ਅਪਣਾ ਕੇ ਬੈਠੇ ਹੋਏ ਵਿਦੂਸ਼ਕਾਂ ਨੂੰ ਮੰਚ ਤੋਂ ਚੱਕ ਕੇ ਬਾਹਰ ਸੁੱਟ ਦਿੱਤਾ ਜਾਵੇ।
ਇਹ ਇਹ ਅਵਾਮੀ ਸੰਘਰਸ਼, ਅਵਾਮੀ ਸੰਘਰਸ਼ ਦਾ ਰੰਗਮੰਚ। ਇਸ ਤੋਂ ਅੱਗੇ ਫਿਲੀਪੀਨ ਵੱਲ ਚੱਲਦੇ ਹਾਂ, Theatre of Liberation in Action। ਜਿਵੇਂ ਆਪਣੀ ਇਪਟਾ ਹੈ, ਉਹਨਾਂ ਨੇ ਇੱਕ ਪੇਟਾ ਨਾਂ ਦੀ ਜਥੇਬੰਦੀ ਬਣਾਈ ਉੱਥੇ, ਫਿਲੀਪੀਨ ਐਜੂਕੇਸ਼ਨਲ ਥੀਏਟਰ ਐਸੋਸੀਏਸ਼ਨ। ਜਿਵੇਂ People's Theatrical Association, Indian People's Theatrical IPTA ਹੈ, ਉਹਨਾਂ ਨੇ ਪੇਟਾ ਨਾਂ ਦੀ ਸੰਸਥਾ ਬਣਾਈ ਤੇ ਉਹ ਮੁਕਤੀ ਦਾ ਨਾਟਕ ਕਰਦੇ ਨੇ, ਥੀਏਟਰ ਆਫ ਲਿਬਰੇਸ਼ਨ। ਤੇ ਇੱਕ ਪਾਦਰੀ ਸੀ ਗ੍ਰੈਸਪਰ, ਜਿਨੇ ਉਹ ਉਸ ਟਰਮ ਨੂੰ ਐਗਜ਼ੀਕਿਊਟ ਕੀਤਾ ਤੇ ਉਹ ਉਹ ਲਿਬਰੇਸ਼ਨ ਦਾ ਨਾਟਕ, ਮੁਕਤੀ ਦਾ ਨਾਟਕ ਜਿਹੜਾ ਖੇਡਿਆ। ਇਸ ਤਰ੍ਹਾਂ ਨਾਈਜੀਰੀਆ ਦਾ ਰੈਡੀਕਲ ਥੀਏਟਰ ਹੈ, ਉਹ ਵੀ ਇੱਕ ਸੰਤ ਸੀ ਉੱਥੋਂ ਦਾ, ਸੇਂਟ ਗਬੀਲਕਾ, ਉਸਨੇ ਉਹ ਥੀਏਟਰ ਪੈਦਾ ਕੀਤਾ ਜਿਹਨੂੰ ਉਹਨੇ ਰੈਡੀਕਲ ਥੀਏਟਰ ਦਾ ਨਾਂ ਦਿੱਤਾ। ਉਹਦੀ ਪੁਸਤਕ ਪੁਸਤਕ ਵੀ ਹੈ ਇੱਕ ਉਹਦੀ, ਰੈਡੀਕਲ ਥੀਏਟਰ। ਇਹਦੇ ਇਹਨੂੰ ਪੜ੍ਹ ਕੇ ਉੱਥੋਂ ਦੇ ਸੰਘਰਸ਼ ਬਾਰੇ, ਨਾਈਜੀਰੀਆ ਦੇ ਸੰਘਰਸ਼ ਬਾਰੇ ਹੋਰ ਸਮਝਿਆ ਜਾ ਸਕਦਾ ਹੈ। ਜਨ ਨਾਟਿਆ ਮੰਚ, ਜਿਹਨੂੰ ਜਨਮ ਕਿਹਾ ਜਾਂਦਾ ਹੈ, ਸਫਦਰ ਹਾਸ਼ਮੀ ਦਾ ਰੰਗਮੰਚ, ਜਿਹਨੇ ਦਿੱਲੀ ਦੇ ਵਿੱਚ ਸੱਤਾ ਦੇ ਜ਼ਬਰ ਦੇ ਖਿਲਾਫ ਨੰਗੇ ਧੜ ਲੜਿਆ, ਆਪਣੀ ਕੁਰਬਾਨੀ ਵੀ ਦਿੱਤੀ, ਉਹ ਹੈ ਅਵਾਮੀ ਰੰਗਮੰਚ। गांव से शहर तक, हत्यारे, अपहरण भाईचारे का, तीन ਕਰੋੜ, ਔਰਤ, ਡੀਟੀਸੀ ਕੀ ਧਾਂਦਲੀ, ਇਹੋ ਜਿਹੇ ਕਿੰਨੇ ਹੀ ਨਾਟਕ। ਹੱਲਾ ਬੋਲ ਉਹਨਾਂ ਦਾ ਬਹੁਤ ਵੱਡਾ ਮੋਟਿਵ ਸੀ, ਬਹੁਤ ਵੱਡਾ ਨਾਰਾ ਸੀ। ਜਾਂਦੇ ਸੀ ਸੜਕਾਂ ਤੇ, ਹੱਲਾ ਬੋਲ ਨਾਟਕ ਕਰਦੇ ਸੀ, ਅਗਲੀ ਥਾਂ ਤੇ ਚਲੇ ਜਾਂਦੇ ਸੀ। ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਸੀ, ਉਹਤੇ ਗੋਲੀ ਮਾਰੀ, ਉਹਨੂੰ ਮਾਰ ਦਿੱਤਾ ਗਿਆ, ਪਰ ਨਾਟਕ ਮਾਲਾ ਹਾਸ਼ਮੀ ਦੇ ਰਾਹੀਂ ਫਿਰ ਵੀ ਚੱਲਦਾ ਰਿਹਾ। ਉਹਦੇ ਭੋਗ ਤੋਂ ਪਹਿਲਾਂ ਹੀ ਨਾਟਕ ਚੱਲਦਾ ਰਿਹਾ। ਉਸ ਤੋਂ ਬਾਅਦ ਇਸੇ ਤਰ੍ਹਾਂ ਹੀ ਇੱਕ ਇੰਗਲੈਂਡ ਦਾ ਥੀਏਟਰ ਹੈ ਜਿਹਨੂੰ ਕਿਹਾ ਜਾਂਦਾ ਹੈ ਨਿਊ ਕੈਸਲ ਥਾਂ ਦਾ ਨਾਂ ਹੈ, ਉਹਦਾ ਨਾਂ ਹੀ ਪੀਪਲਸ ਥੀਏਟਰ ਹੈ। ਉਹਦਾ ਵੀ ਉਸ ਥਾਂ ਤੇ, ਉਸ ਏਰੀਏ ਦੇ ਵਿੱਚ ਆਪਣਾ ਇੱਕ ਰੋਲ ਹੈ। ਦੁਨੀਆ ਦੇ ਵਿੱਚ ਸੈਂਕੜੇ ਸਕ੍ਰਿਪਟਾਂ ਪੈਦਾ ਹੋਈਆਂ ਜਿਹੜੀਆਂ ਸੰਘਰਸ਼ ਦੇ ਵਿੱਚੋਂ ਪੈਦਾ ਹੋਈਆਂ। ਉਹਨਾਂ ਦੇ ਵਿੱਚੋਂ ਸਪਾਰਟਾਕਸ, ਜਿਹੜਾ ਬੇਸਿਕਲੀ ਹਾਵਰਡ ਫਰਸਟ ਦਾ ਨਾਵਲ ਸੀ, ਪਰ ਉਸ ਨਾਵਲ ਦੇ ਪਤਾ ਨਹੀਂ ਕਿੰਨੇ ਨਾਟਕਕਾਰਾਂ ਨੇ ਨਾਟਕੀ ਵਰਜ਼ਨ ਤਿਆਰ ਕੀਤੇ, ਖੇਡੇ। ਗੁਲਾਮ ਲੋਕਾਂ ਦੀ ਉਹਨਾਂ ਦੇ ਵਿੱਚੋਂ ਨਾਇਕ ਕਿਵੇਂ ਬਣਦੇ ਨੇ ਤੇ ਉਹ ਨਾਇਕ ਕਿਵੇਂ ਸਲਤਨਤਾਂ ਨੂੰ ਚੈਲੰਜ ਕਰਦੇ ਨੇ ਤੇ ਸਲਤਨਤ ਨੂੰ ਪਲਟ ਦਿੰਦੇ ਨੇ, ਸਪਾਰਟਾਕਸ ਇਹਦੀ ਕਹਾਣੀ ਹੈ। ਪੰਜਾਬ ਦੇ ਵਿੱਚ ਮੈਂ ਪਹਿਲਾਂ ਗੱਲ ਕਰਕੇ ਹਟਿਆ, ਸਾਡੇ ਕੋਲੇ ਖੁਸ਼ ਹੈਸੀਅਤੀ ਮੋਰਚੇ ਦੇ ਖਿਲਾਫ ਬਹੁਤ ਵੱਡਾ ਥੀਏਟਰ ਪੈਦਾ ਹੋਇਆ। ਇਪਟਾ ਦਾ ਜਿਹੜਾ ਸਾਰਾ ਥੀਏਟਰ ਹੈ ਉਹ ਆਵਾਮ ਦਾ ਥੀਏਟਰ ਹੈ। ਗੁਰਸ਼ਰਨ ਭਾਜੀ ਦਾ ਜਿਹੜਾ ਥੀਏਟਰ ਹੈ ਸਾਰਾ ਆਵਾਮ ਦਾ ਥੀਏਟਰ ਹੈ। ਪ੍ਰੋਫੈਸਰ ਔਲਖ ਦਾ ਜਿਹੜਾ ਥੀਏਟਰ ਹੈ ਸਾਰਾ ਆਵਾਮ ਦਾ ਥੀਏਟਰ ਹੈ। ਤੇ ਹੁਣ ਜਿਹੜੇ ਅਸੀਂ ਸਾਰੇ ਰੰਗਕਰਮੀ ਆਪੋ ਆਪਣੀ ਥਾਂ ਤੇ ਨਾਟ ਘਰ ਬਣਾ ਕੇ ਲੱਗੇ ਹੋਏ ਆ, ਇਹ ਵੀ ਸਾਰਾ ਆਵਾਮ ਦਾ ਥੀਏਟਰ ਹੈ। ਸਰਕਾਰੀ ਸਰਪ੍ਰਸਤੀ 'ਚ ਨਾ ਥੀਏਟਰ ਹੁੰਦਾ ਤੇ ਨਾ ਸਰਕਾਰ ਸਰਪ੍ਰਸਤੀ ਦਿੰਦੀ ਹੈ। ਸਰਕਾਰ ਤਾਂ ਥੀਏਟਰ ਨੂੰ ਮਾਰਨਾ ਚਾਹੁੰਦੀ ਹੁੰਦੀ ਹੈ। ਇਸੇ ਕਰਕੇ ਅਠਾਰਾਂ ਸੌ ਛਿਹੱਤਰ ਦਾ ਐਕਟ ਅੱਜ ਤੱਕ ਚੱਲ ਰਿਹਾ ਹੈ।
ਕਿਉਂਕਿ ਥੀਏਟਰ ਸਰਕਾਰਾਂ ਦੇ ਖਿਲਾਫ ਚੇਤਨਾ ਪੈਦਾ ਕਰਦਾ ਹੈ, ਸਰਕਾਰਾਂ ਦੇ ਖਿਲਾਫ ਸਾਨੂੰ ਬਗਾਵਤ ਲਈ ਤਿਆਰ ਕਰਦਾ ਹੈ। ਇਸ ਕਰਕੇ ਕੇਵਲ ਧਾਲੀਵਾਲ, ਡਾਕਟਰ ਸਾਹਿਬ ਸਿੰਘ, ਅਨੀਤਾ ਸ਼ਬਦੀਸ, ਮਨਜੀਤ ਆਂਟੀ ਇੱਥੇ ਬੈਠੇ ਨੇ, ਡਾਕਟਰ ਦਵਿੰਦਰ ਕੁਮਾਰ, ਪੰਜਾਬ ਦਾ ਸਾਰਾ ਨਾਟਕ ਬੇਬੇ ਨੋਰਾ ਰਿਚਰਡ ਦੀ ਅਗਵਾਈ ਦੇ ਵਿੱਚ ਆਈ ਸੀ ਨੰਦਾ ਦੇ ਪਹਿਲੇ ਨਾਟਕ ਸੁਹਾਗ ਤੋਂ ਲੈ ਕੇ ਅੱਜ ਤੱਕ ਦਾ ਸਾਰਾ ਨਾਟਕ, ਅੱਜ ਇਸ ਸਟੇਜ ਤੇ ਹੋਣ ਵਾਲੇ ਨਾਟਕ ਤੱਕ ਤੇ ਕੋਰੀਓਗ੍ਰਾਫੀ ਤੱਕ ਪੰਜਾਬ ਦਾ ਲਗਭਗ ਸਾਰਾ ਥੀਏਟਰ ਅਵਾਮੀ ਰੰਗਮੰਚ ਹੈ। ਇਹਦਾ ਜੇ ਕੁਝ ਕੁ ਹਿੱਸਾ ਆਪਾਂ ਛੱਡ ਦਈਏ, ਕੁਝ ਕੁ ਜਿਹੜੀਆਂ ਦਿੱਲੀ ਦੇ ਵਿੱਚ ਜਿਹੜਾ ਥੀਏਟਰ ਹੋਇਆ ਜਾਂ ਇਸ ਤਰ੍ਹਾਂ ਲਾਹੌਰ ਦੇ ਵਿੱਚ ਵੀ ਉਹਦਾ ਉਸ ਤਰ੍ਹਾਂ ਦਾ ਇੱਕ ਐਪੀਸੋਡ ਚੱਲਦਾ ਰਹਿੰਦਾ ਹੈ, ਜਾਂ ਇੱਥੇ ਹੁਣ ਕਿਤੇ ਕਿਤੇ ਆਰਕੈਸਟਰਾ ਟਾਈਪ ਚੀਜ਼ਾਂ ਜਾਂ ਇਕੱਲੇ ਥੀਏਟਰ ਫਾਰ ਰੀਕ੍ਰੀਏਸ਼ਨ, ਮਨੋਰੰਜਨ ਲਈ ਜਿਹੜਾ ਥੀਏਟਰ ਇਕੱਲਾ, ਇਹੋ ਜਿਹੇ ਟਰਮਾਂ ਜਿਹੜੀਆਂ ਘੜੀਆਂ ਜਾਂਦੀਆਂ ਨੇ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕਾਰਪੋਰੇਟ ਇਹੋ ਜਿਹੇ ਹਮਲੇ ਹੋਰ ਤੇਜ਼ ਕਰੂਗਾ ਜਿਹਦੇ ਤਹਿਤ ਇਕੱਲਾ ਥੀਏਟਰ ਨੂੰ ਰੋਕਿਆ ਨਹੀਂ ਜਾਊਗਾ, ਥੀਏਟਰ ਦੇ ਵਿੱਚ ਘੁਸਪੈਠ ਕੀਤੀ ਜਾਊਗੀ, ਥੀਏਟਰ ਨੂੰ ਵਿਗਾੜਿਆ ਜਾਊਗਾ, ਥੀਏਟਰ ਦੀ ਭੂਮਿਕਾ ਨੂੰ ਖਤਮ ਕੀਤਾ ਜਾਊਗਾ। ਉਹ ਉਹ ਬੜੇ ਵੱਡੇ ਖਤਰੇ ਹੈਗੇ ਨੇ ਆਉਣ ਵਾਲੇ ਸਮੇਂ ਦੇ ਵਿੱਚ। ਪਰ ਜਦੋਂ ਤੱਕ ਸਾਡੇ ਅੰਦਰ ਇਹ ਜਨੂੰਨ ਹੈ, ਜਦੋਂ ਤੱਕ ਅਸੀਂ ਐਂ ਨਾਟ ਘਰ ਉਸਾਰਾਂਗੇ, ਜਦੋਂ ਤੱਕ ਐਂ ਅਸੀਂ ਆਪਣੇ ਘਰਾਂ ਤੇ ਆਪਣੇ ਪਿੰਡਾਂ ਦੇ ਵਿੱਚ ਥੀਏਟਰ ਕਰਾਂਗੇ, ਜਦੋਂ ਤੱਕ ਐਂ ਅਸੀਂ ਮੇਲੇ ਲਾਵਾਂਗੇ, ਜਦੋਂ ਤੱਕ ਐਂ ਅਸੀਂ ਆਪਣੇ ਨਾਇਕਾਂ ਦੀ ਯਾਦ ਦੇ ਵਿੱਚ ਇਕੱਠੇ ਹੋਵਾਂਗੇ, ਉਦੋਂ ਤੱਕ ਨਾ ਥੀਏਟਰ ਮਰੂਗਾ, ਨਾ ਸਾਡਾ ਸੰਘਰਸ਼ ਮਰੂਗਾ। ਸੋ ਸਾਡਾ ਸੰਘਰਸ਼ ਜਿੰਦਾਬਾਦ, ਸਾਡਾ ਅਵਾਮੀ ਰੰਗਮੰਚ ਜਿੰਦਾਬਾਦ।